ਸਾਡੇ ਵੇਖੋ ਜੀ, ਇੱਥੇ ਰਕਬਾ 1500, 2000 ਕਰੀਬ ਏਕੜ ਦੇ ਹੈਗਾ ਹੀ ਹੈ ਜੀ। ਸਾਡੇ ਪਿੰਡ ਦਾ ਜੀ 80-90% ਜੀ, ਕਈ ਥਾਵਾਂ ਤੇ ਤੇ 100% ਹੀ ਜੀ ਰਕਬਾ ਖਰਾਬ ਹੋ ਗਿਆ ਜੀ। ਕੀ ਜ਼ਿਮੀਂਦਾਰ ਤੇ ਵੇਖੋ ਜੀ, ਕਈਆਂ ਨੇ ਤੇ ਰਾਤ ਦੀ ਰੋਟੀ ਵੀ ਨਹੀਂ ਖਾਧੀ। 15-20 ਮਿੰਟ ਗਲੇ, ਬਹੁਤ ਜ਼ਿਆਦਾ ਗਲੇ ਭਾਰੀ ਪਏ ਆ ਜੀ। ਮੈਂ ਆਪਣੀ 47, 48, 48 ਸਾਲ ਮੇਰੀ ਉਮਰ ਹੋ ਗਈ, ਜ਼ਿੰਦਗੀ 'ਚ ਪਹਿਲੀ ਵਾਰ ਇੰਨੇ ਗਲੇ ਵੇਖੇ ਜੀ ਸਾਡੇ ਏਰੀਏ 'ਚ, ਰਾਜਾਸਾਂਸੀ ਏਰੀਏ 'ਚ। ਤੇ ਵੇਖੋ, ਅਸੀਂ ਪੰਜਾਬ ਸਰਕਾਰ ਨੂੰ ਹੁਣ ਅਪੀਲ ਕਰਦੇ ਹਾਂ ਜੀ, ਉਹ ਪ੍ਰਸ਼ਾਸਨ ਨੂੰ ਕਹਿਣ ਵੀ ਗਿਰਦਾਵਰੀਆਂ ਕਰਕੇ ਬਣਦਾ ਮੁਆਵਜ਼ਾ ਵੱਧ ਤੋਂ ਵੱਧ ਕਿਸਾਨਾਂ ਨੂੰ ਦਿੱਤਾ ਜਾਵੇ ਜੀ।
ਕੱਲ੍ਹ amritsar ਦੇ ਹਲਕਾ ਰਾਜਾਸਾਂਸੀ ਦੇ ਵਿੱਚ ਭਾਰੀ ਗੜੇਮਾਰੀ ਵੇਖਣ ਨੂੰ ਮਿਲੀ, ਜਿੱਥੇ ਆਮ ਲੋਕਾਂ ਵੱਲੋਂ ਇਸ ਮੌਸਮ ਦਾ ਆਨੰਦ ਮਾਣਿਆ ਗਿਆ, ਉੱਥੇ ਹੀ ਕਿਸਾਨਾਂ ਦੇ ਚਿਹਰੇ ਮੁਰਝਾ ਗਏ। ਇਸ ਮੌਸਮ ਦੇ ਨਾਲ ਕਿਸਾਨਾਂ ਦੀ ਪੁੱਤਾਂ ਵਾਂਗੂ ਪਾਲੀ ਫਸਲਾਂ ਤੇ ਪਸ਼ੂਆਂ ਦੇ ਹਰੇ ਚਾਰੇ ਦਾ ਵੱਡਾ ਨੁਕਸਾਨ ਹੋਇਆ ਹੈ। ਇਸ ਗੜੇਮਾਰੀ ਨਾਲ ਕਈ ਏਕੜ ਫਸਲ ਨੁਕਸਾਨੀ ਗਈ ਹੈ। ਕਿਸਾਨਾਂ ਨੇ ਦੱਸਿਆ ਕਿ ਉਹਨਾਂ ਦੀ ਕਣਕ ਦੀ ਫਸਲ ਪੂਰੀ ਤਰ੍ਹਾਂ ਤਬਾਹ ਹੋ ਚੁੱਕੀ ਹੈ ਅਤੇ ਸਰਕਾਰ ਤੋਂ ਉਹ ਮੁਆਵਜ਼ੇ ਦੀ ਮੰਗ ਕਰ ਰਹੇ ਨੇ। ਨਹੀਂ, ਕਿਸਾਨਾਂ ਨੇ ਦੱਸਿਆ ਕਿ ਨੁਕਸਾਨੀ ਹੋਈ ਫਸਲ ਦੇ ਕਾਰਨ ਉਹਨਾਂ ਦੇ ਘਰ ਰਾਤ ਤੋਂ ਹੀ ਰੋਟੀ ਵੀ ਨਹੀਂ ਬਣੀ।
ਕੀ ਨਾਮ ਤੁਹਾਡਾ?
ਦਿਲਬਾਗ ਸਿੰਘ ਜੀ।
ਕਿਹੜਾ ਪਿੰਡ ਆ?
ਅਦਲੀਵਾਲ।
ਤੇ ਤੁਹਾਡੇ ਕਿੰਨੇ ਰਕਬੇ ਦੇ ਵਿੱਚ ਤੁਸੀਂ ਫਸਲ ਦੀ ਖੇਤੀ ਕਰਦੇ ਹੋ?
ਆਹ ਸਾਡੇ ਕੋਲ 5-6 ਕਿੱਲੇ ਹੈਗੇ ਜੀ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ 100% ਹੋ ਗਿਆ ਜੀ।
ਕਾਰਨ?
ਹਾਂਜੀ, ਕਾਰਨ ਗਲਿਆਂ ਦਾ ਗਲਾ ਪਿਆ, ਬਹੁਤ ਪਿਆ। ਅਸੀਂ ਜ਼ਿੰਦਗੀ 'ਚ ਪਹਿਲੀ ਵਾਰ ਵੇਖਿਆ ਇੰਨਾ ਗਲਾ ਪੈਂਦਾ, ਨਹੀਂ ਕਦੀ ਵੇਖਿਆ ਨਹੀਂ। ਗਲੇ ਪੈਂਦੇ ਆ ਪਰ ਥੋੜ੍ਹੇ ਪੈਂਦੇ ਅੱਗੇ, ਕੱਲ੍ਹ ਤਾਂ ਜ਼ਿਆਦਾ ਹੀ ਪੈ ਗਿਆ ਤੇ ਬਹੁਤ ਜ਼ਿਆਦਾ ਪਿਆ।
ਵੈਸੇ ਕਹਿੰਦੇ ਕਿ ਬਾਰਿਸ਼ ਫੇਰ ਥੋੜ੍ਹੀ ਬਹੁਤੀ ਫਸਲ ਦੇ ਲਾਭਦਾਇਕ ਹੁੰਦੀ ਇਸ ਮੌਸਮ ਤੇ।
ਦੇਖੋ, ਅੱਜ ਕੱਲ੍ਹ ਤਾਂ ਬਾਰਿਸ਼ ਚਾਹੀਦੀ ਨਹੀਂ ਤੇ ਉਹ ਤਾਂ ਰੱਬ ਨੇ ਪਤਾ ਨੀ ਕੀ ਭਾਣਾ ਵਰਤਿਆ ਤੇ ਇੰਨੀ ਬਾਰਿਸ਼ ਪਾਤੀ, ਨਾਲ ਹੀ ਗਲੇ ਪਾਤੇ, ਸਾਰਾ ਨੁਕਸਾਨ ਹੀ ਕਰਤਾ। ਕਈ ਜੱਟ ਰੋਣ ਡੇ ਵਿਚਾਰੇ।
ਉਮੀਦ ਸੀ ਪੁੱਤਾਂ ਵਾਂਗੂ ਪਾਲੀਆਂ ਸੀ ਫਸਲ, ਉਮੀਦ ਸੀ ਵਧੀਆ ਮੁਨਾਫਾ ਦੇ ਕੇ ਜਾਊਗੀ।
ਵਧੀਆ ਮੁਨਾਫਾ ਇਹਦੇ ਕੋਲੋਂ ਲੈ ਕੇ 80-90 ਹਜ਼ਾਰ ਰੁਪਇਆ ਕੋਲੋਂ ਖਰਚਿਆ ਗਿਆ ਤੇ ਕੋਈ ਲਾਭ ਨਹੀਂ ਹੈਗਾ। ਤੇ ਕਈਆਂ ਦਾ ਰਾਤ ਰੋਟੀ ਵੀ ਨਹੀਂ ਖਾਧੀ ਅਜੇ ਤੱਕ ਦੇ। ਵੇਖਣ ਡੇ ਜਾਂ ਉੱਠਦੇ ਘਰੋਂ ਦੇ ਕਣਕ ਵੱਲ ਵੇਖਦੇ, ਉੱਠਦੇ ਘਰੋਂ ਕਣਕ ਵੱਲ ਵੇਖਦੇ। ਇਹ ਤਾਂ ਹੁਣ ਵੱਢਣ ਦੇ ਦਿਨਾਂ ਡੰਗਰਾਂ ਨੂੰ ਪੌਣੀ ਪੌਣੀ ਵੱਢ ਕੇ, ਪੱਠੇ ਤੇ ਖਰਾਬ ਸਾਰੇ ਖਤਮ ਹੋ ਗਏ ਆ। ਤੇ ਹੁਣ ਡੰਗਰਾਂ ਕੋਲ ਲੱਗੇ ਚੱਲ ਲੋਕ ਕਈ ਤੇ ਵੱਢ ਕੇ ਲੈ ਗਏ ਤੇ ਕਈ ਵੱਢਣ ਡੇ ਜਿਹੜੇ ਪਾਉਣ ਡੇ ਕਣਕਾਂ ਨੂੰ।
ਹੁਣ ਕੀਤਾ ਕੀ ਜਾਊਗਾ? ਕਿਉਂਕਿ ਕਿਸਾਨ ਭਰਾ ਦੇ ਲਈ ਖੇਤੀਬਾੜੀ ਹੀ ਜਿਹੜਾ ਵਾ ਉਹ ਧੰਦਾ ਹੁੰਦਾ ਵਾ, ਮੁਨਾਫਾ ਹੁੰਦਾ ਵਾ। ਹੁਣ ਕੀਤਾ ਕੀ ਜਾਊਗਾ?
ਹੁਣ ਤਾਂ ਭਗਵੰਤ ਮਾਨ ਸਾਹਿਬ ਨੂੰ ਇਹ ਚਾਹੀਦਾ ਵੀ ਮੁਆਵਜ਼ਾ ਦੇਵੇ ਲੋਕਾਂ ਨੂੰ, ਵੱਧ ਚੜ੍ਹ ਕੇ ਜਿੰਨਾ ਦਿੱਤਾ ਜਾਣਾ ਦੇਵੇ, ਇਹਨਾਂ ਨੂੰ ਮਦਦ ਕਰੇ।
ਤੇ ਅੱਜ ਸਾਰੀ ਫਸਲ ਮਰ ਗਈ ਹੈ, ਖਤਮ?
ਇਹ ਤਾਂ ਖਤਮ ਹੋ ਗਈ ਜੀ।
ਹਾਂਜੀ ਸਰ, ਤੁਹਾਡਾ ਨਾਮ? ਸਰ, ਕੀ ਨਾਮ ਹੈ, ਕਿਹੜਾ ਪਿੰਡ ਹੈ?
ਸੁਖਚੈਨ ਸਿੰਘ ਜੀ, ਮੇਰਾ ਪਿੰਡ ਅਦਲੀ ਵਾਲਾ ਜੀ।
ਤੇ ਸਰ, ਜਿਸ ਤਰ੍ਹਾਂ ਦੇਰ ਸ਼ਾਮ ਕਿਹਾ ਆ ਕਿ ਵੱਡੀ ਤਾਦਾਦ ਤੇ ਇੱਥੇ ਬਰਫ਼ਬਾਰੀ ਹੋਈ ਸੀ, ਗੜੇਮਾਰੀ ਪਈ ਸੀ, ਓਲੇ ਪਏ ਸੀ, ਕਿੰਨਾ ਕੁ ਸਰ ਨੁਕਸਾਨ ਹੈ ਤੇ ਇਸ ਪਿੰਡ ਦੇ ਵਿੱਚ ਕਿੰਨੇ ਰਕਬਾ ਫਸਲ ਵਿੱਚ ਜਿਹੜੀ ਖੇਤੀ ਕੀਤੀ ਜਾਂਦੀ ਹੈ?
ਸਾਡੇ ਵੇਖੋ ਜੀ, ਇੱਥੇ ਰਕਬਾ 1500, 2000 ਕਰੀਬ ਏਕੜ ਦੇ ਹੈਗਾ ਹੀ ਹੈ ਜੀ। ਸਾਡੇ ਪਿੰਡ ਦਾ ਜੀ 80-90% ਜੀ, ਕਈ ਥਾਵਾਂ ਤੇ ਤੇ 100% ਹੀ ਜੀ ਰਕਬਾ ਖਰਾਬ ਹੋ ਗਿਆ ਜੀ। ਪਰ ਏਕੜ ਤੇ ਜੀ ਵੇਖੋ ਜੀ, 20,000 ਦੇ ਲਗਭਗ ਖਰਚਾ ਆਉਂਦਾ ਜੀ।
ਕੀ ਜ਼ਿਮੀਂਦਾਰ ਤੇ ਵੇਖੋ ਜੀ, ਕਈਆਂ ਨੇ ਤੇ ਰਾਤ ਦੀ ਰੋਟੀ ਵੀ ਨਹੀਂ ਖਾਧੀ। ਜਿਹੜੇ ਪਸ਼ੂਆਂ ਦਾ ਜਿਹੜਾ ਪੱਠੇ ਬੀਜੀ ਦੇ ਬਰਸਨ, ਉਹ ਵੀ ਉਹ ਤੇ 100% ਬਿਲਕੁਲ ਜੀ ਖਰਾਬ ਹੋ ਗਿਆ। ਹੁਣ ਜ਼ਿਮੀਂਦਾਰ ਵੇਖਣ ਡੇ ਵੀ ਪਸ਼ੂਆਂ ਨੂੰ ਕੀ ਪਾਈਏ ਜੀ, ਉਹ ਸਮਝ ਨਹੀਂ ਲੱਗਦੀ ਵੀ ਕੀ ਬਣਿਆ ਜੀ ਇਹ ਕਿਸਾਨ ਨਾਲ।
ਸਰ, ਜਿਸ ਤਰ੍ਹਾਂ ਸਾਰੀ ਫਸਲ ਜਿਹੜੀ ਪਿੱਛੇ ਤੁਹਾਡੇ ਨਜ਼ਰ ਆ ਰਹੀ ਹੈ ਸਰ, ਸਾਰੀ ਖਰਾਬ ਹੋ ਗਈ, ਡੈਡ?
ਬਿਲਕੁਲ ਜੀ, ਇਹ 100% ਡੈਡ ਹੈ ਜੀ। ਇਹ ਤੇ ਵੇਖੋ, ਅਸੀਂ ਪੰਜਾਬ ਸਰਕਾਰ ਨੂੰ ਹੁਣ ਅਪੀਲ ਕਰਦੇ ਹਾਂ ਜੀ, ਉਹ ਪ੍ਰਸ਼ਾਸਨ ਨੂੰ ਕਹਿਣ ਵੀ ਗਿਰਦਾਵਰੀਆਂ ਕਰਕੇ ਬਣਦਾ ਮੁਆਵਜ਼ਾ ਵੱਧ ਤੋਂ ਵੱਧ ਕਿਸਾਨਾਂ ਨੂੰ ਦਿੱਤਾ ਜਾਵੇ ਜੀ।
ਸਰ, ਕੱਲ ਮਾਹੌਲ ਕਿਸ ਤਰ੍ਹਾਂ ਸੀਗਾ? ਕਿਹਾ ਜਾ ਰਿਹਾ ਕਿ ਕਦੇ ਵੀ ਇੰਨੀ ਗੜੇਮਾਰੀ ਜਾਂ ਓਲੇ ਇੰਨੇ ਕਦੇ ਨਹੀਂ ਤੁਸੀਂ ਵੇਖੇ ਹੋਣੇ। ਕੱਲ ਕਿਸ ਤਰ੍ਹਾਂ ਦਾ ਮਾਹੌਲ ਸੀ, ਕਿੰਨੇ ਦੇਰ ਪਏ ਸੀਗੇ ਓਲੇ ਕੱਲ?
ਕੱਲ ਵੇਖੋ ਜੀ, ਮੈਂ ਘਰ ਹੀ ਹਦਲੀਵਾਲ ਆਪਣੇ ਪਿੰਡ। ਕੱਲ 6, 6:30 ਵਜੇ ਦੀ ਗੱਲ ਹੈ ਜੀ। ਮਤਲਬ 15-20 ਮਿੰਟ ਗਲੇ ਬਹੁਤ ਜ਼ਿਆਦਾ ਗਲੇ ਭਾਰੀ ਪਏ ਆ ਜੀ। ਮੈਂ ਆਪਣੀ 47, 48, 48 ਸਾਲ ਮੇਰੀ ਉਮਰ ਹੋ ਗਈ, ਜ਼ਿੰਦਗੀ 'ਚ ਪਹਿਲੀ ਵਾਰ ਇੰਨੇ ਗਲੇ ਵੇਖੇ ਜੀ ਸਾਡੇ ਏਰੀਏ 'ਚ, ਰਾਜਸਾਂਸੀ ਏਰੀਏ 'ਚ। ਤੇ ਬਾਜ਼ਾਰਾਂ 'ਚ ਜੀ ਬਰਫ਼ ਹੀ ਬਰਫ਼ ਜੀ, ਕੋਈ ਗੱਲ ਕਰਨ ਵਾਲੀ ਨਹੀਂ। ਵੀਡੀਓ ਵਾਇਰਲ ਹੋਣ ਡੀਆਂ ਜੀ ਸਾਰੀਆਂ। ਮਤਲਬ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ ਜ਼ਿਮੀਂਦਾਰਾਂ ਦਾ, ਕੋਈ ਗੱਲ ਕਰਨ ਵਾਲੀ ਨਹੀਂ ਜੀ।
ਪਿੰਡ ਦੇ ਸਰਪੰਚ ਹੋ, ਜਿਹੜੇ ਪਿੰਡ ਦੇ ਕਿਸਾਨ ਭਰਾ ਨੇ ਤੁਹਾਡੇ ਨਾਲ ਰਾਬਤਾ ਕਾਇਮ ਕਰ ਰਹੇ ਨੇ, ਤੁਹਾਨੂੰ ਫੋਨ ਕਰ ਰਹੇ ਨੇ, ਦੱਸ ਰਹੇ ਨੇ ਕਿ ਕੀ ਕੀ ਮੁਸ਼ਕਲਾਂ ਨੂੰ ਆ ਰਹੀਆਂ ਆਈਆਂ?
ਬਿਲਕੁਲ ਜੀ, ਸਵੇਰ ਦੇ ਬੜੇ ਫੋਨ ਆਏ ਜੀ ਮੈਨੂੰ ਕਿਸਾਨਾਂ ਦੇ, ਕਈ ਘਰ ਵੀ ਮਿਲਣ ਆਏ ਕਿਸਾਨ ਜੀ। ਉਹ ਸਾਰੇ ਇਹੋ ਸਵੇਰ ਦੇ ਆਖਣ ਡਏ ਵੀ ਪ੍ਰਸ਼ਾਸਨ ਨੂੰ ਆਪਾਂ ਆਖੀਏ, ਪ੍ਰਸ਼ਾਸਨ ਗਾਂਹ ਉੱਤੇ ਮਤਲਬ ਪੰਜਾਬ ਸਰਕਾਰ ਨੂੰ ਆਖੇ ਵੀ ਗਿਰਦੌਰੀਆਂ ਕਰਕੇ ਉਹਨਾਂ ਨੂੰ ਦੇਣ ਤੇ ਬਣਦਾ ਮੁਆਵਜ਼ਾ ਜੋ ਵੀ ਹੈਗਾ ਦਿੱਤਾ ਜਾਵੇ ਜੀ। ਬੜੀਆਂ ਆਸਾਂ ਨੇ ਹੁੰਦੀਆਂ ਜੀ ਕਿਸਾਨ ਨੂੰ, ਜ਼ਿਮੀਂਦਾਰਾਂ ਨੇ ਪੈਸੇ ਚੁੱਕ ਚੁੱਕ ਲਾਏ ਜਾਂਦੇ। ਹੁਣ ਜਿਹੜੇ ਠੇਕੇ ਵਾਲੇ ਜੀ ਵੇਖੋ, 60,000 ਉਹਨੇ ਠੇਕਾ ਦਿੱਤਾ ਜੀ, 15 ਤੋਂ ਲੈ ਕੇ 20,000 ਤੱਕ ਵੇਖੋ ਜੀ ਖਰਚਾ ਆਉਣ ਡਿਆ ਉੱਤੇ। 80,000 ਰੁਪਈਆ ਤਾਂ ਉਹਨੇ ਤੋਂ ਪੈ ਗਿਆ ਜੀ ਤੇ ਫਸਲ ਮਾਰੀ ਗਈ ਹੈ ਜੀ ਬਿਲਕੁਲ।
ਇੱਕ ਪਾਸੇ ਜਿੱਥੇ ਕਰਜ਼ੇ ਹੇਠ ਕਿਸਾਨ ਦਬੇ ਹੋਏ ਨੇ, ਉੱਥੇ ਦੂਜੇ ਪਾਸੇ ਕੁਦਰਤੀ ਆਫਤ ਕਰਕੇ ਕਿਸਾਨਾਂ ਦੇ ਚਿਹਰੇ ਮੁਰਝਾ ਗਏ ਨੇ। ਕਿਸਾਨਾਂ ਦੀ ਮੰਨੀਏ ਤਾਂ ਠੇਕਿਆਂ ਉੱਤੇ ਜ਼ਮੀਨ ਲੈ ਕੇ ਉਹਨਾਂ ਨੇ ਵਾਹੀ ਸੀ, ਪਰ ਜਿਸ ਤਰ੍ਹਾਂ ਦੇ ਨਾਲ ਗੜੇਮਾਰੀ ਹੋਈ, ਉਸ ਨਾਲ ਜੋ ਫਸਲਾਂ ਸੀ ਉਹ ਤਬਾਹ ਹੋ ਚੁੱਕੀਆਂ ਨੇ। Amritsar ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, Amritsar Kesari.